ਓਏ ਯਾਰ ਭੱਜਣ ਭਜਾਈ ਖੇਡ ਲੋ, ਜਿਹੜੀ ਗੱਲ ਚੰਗੀ ਆ।
ਵੀ ਅੱਜ ਮੇਰਾ ਬਲੌਗ ਆ ਨਾ ਜਿਹੜਾ, ਉਹ ਮੇਰੇ ਬੱਚਿਆਂ ਤੇ ਹੀ ਆ ਰਿਹਾ ਗਾ।
ਫੜ ਲੈ, ਸੋਚ ਰੱਖ ਦੇ।
ਸਾਰੀ ਵੀਡੀਓ ਨੂੰ ਐਂਡ ਤੱਕ ਦੇਖਿਓ, ਦੇਖੋ ਇਹ ਕੀ ਕੁਛ ਕਰਦੇ ਹੈਗੇ।
ਮੈਨੂੰ ਫੜ।
2 ਦਿਨ ਛੁੱਟੀਆਂ ਸੀ ਬਈ, ਕੀ ਇਹਨਾਂ ਨੇ ਕੀਤਾ ਦੇਖੋ। ਓਏ ਬਹਿ ਕੇ ਖੇਡ ਲਓ, ਬਹਿ ਕੇ ਬੱਚਾ, ਬਹਿ ਕੇ ਖੇਡ ਲਓ, ਇੱਥੇ ਬਹਿ ਕੇ ਖੇਡ। ਮੈਂ ਤੁਹਾਨੂੰ ਬਾਤਾਂ ਪਾਉਣੀਆਂ, ਬਾਤਾਂ ਪਾਉਣੀਆਂ, ਆਜੋ।
ਚਲੋ।
ਮੈਂ ਤੁਹਾਨੂੰ ਬਾਤਾਂ ਪਾਉਣੀਆਂ ਹੈਗੀ, ਇੱਥੇ ਬੈਠੋ। ਤੁਹਾਨੂੰ ਬਾਤਾਂ ਪਾਉਣੀ, ਇੱਥੇ ਬਹਿ ਜਾਓ।
ਚਲੋ, ਗੁਰਸ਼ਾਨ ਤੇ ਗਿਆ।
ਇਹਦਾ ਪਾਸਵਰਡ ਖੋਲ।
ਮੈਨੂੰ ਪਤਾ, ਮੈਨੂੰ ਪਤਾ।
ਮੈਂ ਖੋਲ ਵੀ ਦਿੱਤਾ ਬ్రో।
ਚਲੋ ਵੀ ਮੈਂ ਬਾਤਾਂ ਆਪਣੇ। ਏ ਜੋਲਡਨ, ਚੁੱਪ ਕਰ ਪਹਿਲਾਂ ਤਾਂ।
ਜੋਲ।
ਬਈ ਵੇਖ ਕੇ ਨਹੀਂ ਪਾਉਣੀਆਂ ਬਾਤਾਂ।
ਊਂ ਤਾਂ ਯਾਦ ਹੀ ਨਹੀਂ ਹੈਗਾ।
ਨਾ ਨਾ, ਵੇਖ ਕੇ ਨਹੀਂ ਪਾਉਣੀਆਂ।
ਚਿੱਟੀ ਕੁੱਕੜੀ ਹਰੇ ਪੂੰਛ, ਜਿਹੜੇ ਮੇਰੀ ਬਾਤ ਦਾ ਪੁੱਛ, ਉਹਦਾ ਪਿਓ ਰੂੜੀਏ ਖੋਚੂ।
ਹੈ?
ਹਾਂ।
ਮੂਲੀ, ਮੂਲੀ।
ਚੱਲ ਮੈਂ ਪਾਵਾਂ।
ਹਾਂ, ਪਾਪ।
ਕੰਧ ਤੇ ਪਈ ਚਵਾਨੀ, ਨਾ ਚੱਕੇ ਚੋਰ, ਨਾ ਚੱਕੇ ਚੋਰ ਦੀ ਨਾਨੀ।
ਉਹ ਨਲੀ।
ਮੈਂ ਬਾਬਾ।
ਇੱਕ ਕੋਠਾ, ਪੰਜ ਮੱਝਾਂ, ਇੱਕ ਝੋਟਾ।
ਪੈਰ ਦੀ ਜੁੱਤੀ।
ਆ ਹੋਊਗਾ ਪੈਰ। ਖੜ ਜਾ, ਮੈਂ ਪਾਉਣੀ
ਉਹ ਮੇਰੀ ਗੱਲ ਦੱਸ।
ਤੂੰ ਚੱਲ ਆਇਆ।
ਆ।
ਗੇਟ।
ਬਿਨਾਂ ਬੁਲਾਏ ਡਾਕਟਰ ਆਵੇ, ਸੁਨੀਲ ਕਹਿ ਕੇ ਜਾਵੇ।
ਫਰੈਂਡ।
ਖੜ ਜਾ।
ਮੱਛਰ।
ਹਰੀ ਸੀ ਮੁੰਦਰੀ ਸੀ ਲਾਲ ਮੋਤੀਓਂ ਜੜੀ ਸੀ ਲਾਲ।
ਇੱਧਰ ਪਹਾੜ, ਇੱਧਰ ਪਹਾੜ, ਵਿੱਚੋਂ ਨਿਕਲੇ ਥਾਣੇਦਾਰ।
ਦਾਦੀ ਨਾਨੀ ਦੀ ਬੋਲੀ ਸੁਣੋ, ਬਾਤ ਸੁਣੋ। ਹਾਂ।
ਹਰੀ ਸੀ ਮੁੰਦਰੀ ਸੀ ਲਾਲ ਮੋਤੀਓਂ ਜੜੀ ਸੀ, ਰਾਜਾ ਜੀ ਦੇ ਬਾਗ ਮੇਂ ਦਿਲਾਸਾ ਲੈ ਕਰ ਖੜੀ ਸੀ।
ਉਹ ਦੂਜੇ ਛੱਲੀ ਛੱਲੀ ਹਨਾ।
ਕਈ ਕਈ।
ਹਾਂ।
ਓਏ ਸੱਪ ਵਿੱਚੋਂ ਨਿਕਲੀ ਸਪੇਰੀ, ਸਪੇਰੀ ਨੇ ਡੱਸਿਆ ਕਨਾਲ। ਓਏ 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 ਓਏ, ਇੱਧਰ ਪਹਾੜ, ਇੱਧਰ ਪਹਾੜ, ਵਿੱਚੋਂ ਨਿਕਲੇ ਥਾਣੇਦਾਰ।
ਅੰਨੇ ਨੂੰ ਮੈਂ ਵੀ ਬੱਚਾ ਹੀ ਦੇਖਦੀ ਆ।
ਹੋਰ ਪਾ ਕਿਰਪਾਲ ਬੋਲੀ ਪਾਓ, ਇਹ ਬਹੁਤ ਸੋਹਣੀ ਬੋਲੀ ਪਾਉਂਦਾ ਹੁੰਦਾ।
ਨਹੀਂ, ਇਹ ਜਿਹਾ ਕੁਛ ਨਹੀਂ ਬੋਲ।
ਚੱਲ ਪਾ।
ਹਾਂ, ਮੈਂ ਵੀ ਪਾਉਂਗੀ ਇੱਕ।
ਇਹ ਮੈਂ ਕਿਹੜੀ ਇਹ ਚੀਜ਼ ਹੈ ਜਿਹੜੀ ਹਰੇਕ ਥਾਂ ਜਾਂਦੀ ਹੈ ਪਰ ਕਦੇ ਵਾਪਸ?
ਹਾਂ, ਵਾਰੀ। ਸੜਕ।
ਸੜਕ। ਓਏ ਬੋਲੀ।
ਕਿਹੜੀ ਇਹ ਜਿਹੀ ਚੀਜ਼ ਹੈ ਜਿਹਦਾ ਸਾਰਾ ਕੁਝ ਹੀ ਖਾਰਾ?
ਨਹੀਂ।
ਦੋ ਭਾਰੇ ਦੋ ਦੋ ਆਰਦੀਆਂ ਦੋ ਪਾਰ।
ਸਮੁੰਦਰ।
ਕਿਹੜੀ ਇਹ ਜਿਹੀ ਚੀਜ਼ ਹੈ
ਆ ਖੋਲ ਇਹਦਾ।
ਦੋ ਧੀਆਂ ਸ਼ਾਹੂਕਾਰ ਦੀਆਂ।
ਜਿਹੜੀ ਬਿਨਾ ਖੰਭਾਂ ਤੋਂ ਉੱਡਦੀ?
ਦੋ ਆਰਦੀਆਂ ਦੋ
ਓਏ ਬੋਲੀ ਪਾ, ਬੋਲੀ ਬੋਲੀ।
ਕਿਹੜੀ ਇਹ ਜਿਹੀ ਚੀਜ਼ ਹੈ ਜਿਹੜੀ
ਪਾਰ ਦੀਆਂ, ਦੋ ਧੀਆਂ ਸ਼ਾਹੂਕਾਰ ਦੀਆਂ
ਬੋਲੀ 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 ਪਾ।
ਹੈਂ?
ਬਾਗਾਂ।
ਮੇਰੇ ਭਰਾ ਦਾ ਵਿਆਹ,
ਦੋ ਆਰਦੀਆਂ ਦੋ ਪਾਰ ਦੀਆਂ,
ਹਾਂ।
ਮੈਨੂੰ ਗੋਡੇ ਗੋਡੇ ਚਾਅ।
ਦੋ ਧੀਆਂ ਸ਼ਾਹੂਕਾਰ ਦੀਆਂ, ਬਾਗਾਂ ਦੇ ਵਿੱਚ ਕੱਢਣ ਕਸੀਦੇ, ਰਾਹ ਜਾਂਦਿਆਂ ਨੂੰ ਮਾਰ।
ਸੂਲਾਂ।
ਹੈਂ?
ਸੂਲਾਂ।
ਭੂਆ ਬੜੀ ਤੇਜ਼ ਆ।
ਓਏ ਪਕੜ ਪਕੜਾਈ, ਪਕੜ ਪਕੜਾਈ।
ਉਹ ਕਿਹੜੀ ਚੀਜ਼ ਆ
ਨਹੀਂ ਨਹੀਂ।
ਇੱਧਰ ਨੂੰ ਕੈਮਰਾ ਕਰੋ, ਪਕੜ ਗਿਆ।
ਖਾਣ ਨੂੰ ਲਿਆਂਦੀ ਜਾਂਦੀ ਪਰ ਖਾਧੀ ਨਹੀਂ ਜਾਂਦੀ?
ਕਿਵੇਂ?
ਬਰਤਨ।
ਉਹ ਬਾਤ ਪੁੱਛਦੀ ਆ, ਜਵਾਕ ਆਨਸਰ ਵੀ ਦੱਸ।
ਮੈਂ ਪੁੱਛਾਂ, ਕਿਹੜੀ ਇਹ ਜਿਹੀ ਚੀਜ਼ ਹੈ ਜਿਹੜੇ
ਬਟਨ ਤੇ ਆਵਾਜ਼ ਨਹੀਂ ਆਉਂਦੀ।
ਦੁੱਧ।
ਰੱਬ ਜਾ ਰੱਬ ਜਾ। ਨਹੀਂ।
ਚਲੋ।
ਓਏ ਪਕੜ ਪਕੜਾਈ ਖੇਡੀਏ।
ਨਿੱਕਾ ਜਿਹਾ ਕਾਕਾ ਘਰ ਦਾ ਰਾਖਾ।
ਜਿੰਦਾ।
ਜਿੰਦਾ।
ਚੱਲ ਮੈਨੂੰ ਫੜਾ।
ਤੂੰ ਪਾ ਫਿਰ।
ਕਾਲੀ ਤੌੜੀ ਦੜ ਦੜ ਵੱਜੇ, ਦੂਰ ਖੜੇ ਦਾ ਕਾਲਜਾ ਡੁੱਬੇ।
ਬਿਜਲੀ।
ਸਾਨੂੰ ਕੀ ਪਤਾ ਇਹਦੇ ਤੇ
ਆਹਾ,
ਗੇਟ।
ਨਾ, ਇਹਦੇ ਤੇ ਤਾਂ ਆਈ ਨਹੀਂ।
ਨਹੀਂ ਬਿਜਲੀ ਆ,
ਗੇਟ।
ਨਹੀਂ।
ਬੱਦਲਾਂ ਚ ਲਟਕਦੀ ਜਿਹੜੀ।
ਬਿਜਲੀ ਬਿਜਲੀ।
ਨਾ।
ਗੇਟ।
ਨਹੀਂ, ਕੀ ਕੀ
ਲਿਆ ਇੱਕ ਮੈਂ ਪਾਵਾਂ।
ਕੁੰਡਾ ਕੁੰਡਾ ਕੁੰਡਾ।
ਰਫਲ ਰਫਲ। ਚੱਲ ਪਾ ਪਾ ਇਹਦੇ ਤੋਂ।
ਕੀ ਹੋ ਗਿਆ ਓਏ? ਅੱਖਾਂ ਹੀ ਆ ਗਈਆਂ। ਬਾਬਾ ਨਾਲ ਦੇ ਚੜਿਆ ਮਾਲ ਤੇ ਆਉਣ ਹਲਾਰੇ ਨੀ।
ਵੰਡ ਪਾਏ ਦੁਪੱਟਾ।
ਕੱਟ ਕਰਦੀ ਇੱਕ ਤਾਂ ਮੈਂ ਉਹ।
ਅਬ ਇਧਰੋਂ ਆ ਆਵਾਜ਼ ਨਾ ਲਈ ਤੁਸੀਂ। ਚਲੋ।
ਹਰਾ ਦੁਪੱਟਾ ਲਾਲ
ਹੁਣ ਆਇਆ।
ਮੈਂ ਪਾਵਾਂ ਨਿੱਕੀ ਕੁੜੀ ਢਿੱਡ ਵਿੱਚ ਲਖੀਰ।
ਕਿਨਾਰੀ ਮਿੱਠੂ ਮੀਆਂ ਹਟ ਕਿਉਂ ਮਾਰੀ, ਮਿੱਢੀਆਂ ਨਾਸਾਂ ਤੋਂ ਉੱਬੜ ਪੈਣ, ਮੈਂ ਕੀ ਜਾਣਾ
ਇਹ ਤੋਤਾ ਤੇ ਡੱਡੂ ਆ।
ਡੱਡੂ ਤੇ ਤੋਤਾ।
ਮੈਂ ਪਾਵਾਂ ਗਾਇਸ ਵੀਰੇ, ਮੈਂ ਬੋਲੀ,
ਇਹ 2500 ਵਾਰ ਸੁਣਦੀ ਆ।
ਕਿਹੜੀ ਇਹ ਜਿਹੀ ਚੀਜ਼ ਆ ਜਿਹੜੀ ਓਏ ਓਏ
ਮੈਂ ਪਾਉਣੀ ਇੱਕ ਨਿੱਕੀ ਕੁੜੀ ਢਿੱਡ ਵਿੱਚ ਲਖੀਰ।
ਕਣਕ ਦਾ ਦਾਣਾ।
ਕਣਕ।
ਹਾਂ, ਨਿੱਕੀ ਨਿੱਕੀ ਜਿਹੀ ਕੁੜੀ,
ਮੈਂ ਦੱਸਾਂ।
ਜੇ ਇਹ ਤੂੰ ਹੀ
ਨਿੱਕੀ ਕੁੜੀ ਲੈ ਪਰਾਂਦਾ ਤੁਰੀ।
ਓਏ, ਕੁੜੀ ਦੇ ਮਾਰਦਾ ਹੈਗਾ।
ਬੋਲ। ਕਿਹੜੀ ਇਹ ਜਿਹੀ ਚੀਜ਼
ਪੁੱਤ,
ਨਿੱਕੀ ਜਿਹੀ ਕੁੜੀ,
ਆ?
ਪਹਿਲਾਂ ਸੌਰੀ ਮੰਗ, ਸੌਰੀ ਮੰਗ।
ਸੋਰੀ, ਕਿਹੜੀ ਇਹ ਜਿਹੀ ਚੀਜ਼ ਆ ਜਿਹੜੀ ਆਈ ਕਰਕੇ ਸਾਹ ਲੈਂਦੀ ਆ?
ਆਏ ਨਹੀਂ ਦੀ ਕਿ ਭੈਣੇ ਸੌਰੀ, ਬੁੱਝਣੀ ਨਹੀਂ ਬਾਤ। ਇਹਨੂੰ ਐ ਕਹਿ ਵੀ ਭੈਣੇ ਸੌਰੀ।
ਦਾਦੀ।
ਦਾਦੀ।
ਘਰਾੜੇ ਮਾਰ।
ਏ ਸੁਣ ਲੋ।
ਮੁੰਡੇ ਨੇ ਬਾਤ ਪਾਈ, ਕਹਿੰਦਾ ਕਿਹੜੀ ਚੀਜ਼ ਹੈ ਜਿਹੜੀ
ਏ ਮੇਰੀ
ਨਿੱਕੀ ਕੁੜੀ ਲੈ ਪਰਾਂਦਾ ਤੁਰੀ, ਨਾ ਸੂਈ ਧਾਗਾ।
ਬੋਕਰ ਉਹ ਸੂਈ ਧਾਗਾ। ਹਾਂ ਹਾਂ, ਉਹ ਨਿੱਕੀ ਜੀ ਪੈਦ ਕਰਦੀ, ਸਾਰੇ ਬਾਜ਼ਾਰ ਦੀ ਲੱਦ ਇਕੱਠੀ ਕਰਦੀ।
ਮੇਰੀ ਤਾਂ ਸੁਣ ਲੋ। ਓਏ ਸੁਣ ਲੋ।
ਓਹੋ ਰੇਡੀਓ।
ਹਾਂ, ਲੱਤ ਗਧੇ ਦੀ।
ਹਾਂ।
ਮੈਨੂੰ ਯਾਰ ਰੋਜ਼
ਇੱਕ ਮਿੰਟ। ਹਾਂ, ਨਿੱਕੇ ਨਿੱਕੇ ਤਾਰਾ ਉੱਤੇ ਚੱਲਣ ਮਰੁੱਕੇ ਤਾਰਾ।
ਜੂਆਂ।
ਮੈਨੂੰ ਨਾ
ਇੱਕ ਅੰਨਾ ਕੀ ਦੇਖ ਸਕਦਾ ਹੈ?
ਹੈ।
ਲਾਲ ਕਬੂਤਰ ਕਾਲਾ।
ਇੱਕ ਅੰਨਾ ਕੀ ਦੇਖ ਸਕਦਾ?
ਇੱਕ ਅੰਨਾ।
ਕਾਲਾ ਕਾਲੀ ਚੀਜ਼ ਕਾਲਾ ਹਨੇਰਾ।
ਗੱਲ ਸੁਣੋ, ਉਹ ਕਿਵੇਂ ਪਾਉਂਦੇ ਹੁੰਦੇ ਹੋ?
ਸੁਪਨਾ।
ਹਾਂ ਹਾਂ, ਹਨੇਰਾ।
ਖੜਾ ਉੱਤੇ।
ਹਨੇਰਾ ਮੇਰਾ ਸਹੀ ਆ।
ਹਾਂ, ਮੈਂ ਪਾਉਂਦੀ ਬਈ ਇੱਕ।
ਹਨੇਰਾ।
ਆ ਮੇਰਾ ਸਹੀ ਆ।
ਚੁੱਪ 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 ਚੁੱਪ।
ਹਾਂ ਬਾਪ ਹਾਂ।
ਗੁਰਸ਼ਾਨ, ਗੱਲ ਸੁਣ।
ਮੈਂ ਪਾਉਂਦੀ ਗਾਇਸ ਫਿਰ ਇੱਕ। ਉਹ ਥੜੇ ਦੇ ਥੜਾ ਉੱਤੇ ਲਾਲ ਕਬੂਤਰ ਖੜਾ।
ਹੈ।
ਦੀਵਾ।
ਦੀਵਾ।
ਹਾਂ, ਕਿਸੇ ਕਈ ਵਾਰ ਤਾਂ ਨਾ ਇਹ ਸੋਚ ਜੀ ਚ ਪੈ ਜਾਂਦੇ ਆ।
ਪੁੱਤ ਮਾਂ ਜੰਮੀ ਨੀ ਪੁੱਤ ਕੋਠੇ ਤੇ।
ਧੂਆਂ ਧੂਆਂ, ਅੱਗ ਤੇ ਧੂਆਂ, ਅੱਗ ਤੇ ਧੂਆਂ।
ਅੜ ਕੇ ਧੂਆ, ਅੜ ਕੇ ਧੂਆ, ਅੜ ਕੇ ਧੂਆ।
ਮਟਕਾ ਨਾ ਮਟਕਾ ਨਾ।
ਮੈਂ ਇੱਕ
ਨਹੀਂ, ਅੱਗ ਤੇ ਧੂਆਂ।
ਕਣੀਆਂ ਦੀਆਂ ਬਾਤਾਂ ਇੱਕ ਤਾਂ
ਗਾਇਸ ਫਿਰ ਮੈਂ ਇੱਕ ਬੋਲੀ ਪਾਉਂਦੀ ਆ।
ਹੈਂ, ਇੱਕ ਅਸੀਂ ਪਾਈਆਂ ਸੀ ਬਾਤਾਂ ਉਹਦੇ, ਬਹੁਤ ਸੋਹਣੀਆਂ ਸੀ। ਮੈਂ ਤੇ ਗੁਰਪ੍ਰੀਤ ਨੇ ਕੱਢੀਆਂ ਸੀਗੀਆਂ।
ਮੈਂ ਟੀਕਾ ਲਾ।
ਪੰਜਾਬੀ ਵਿੱਚ
ਮੇਰੇ ਵੱਲ ਮੈਡਮ, ਮੇਰੇ ਵੱਲ ਕੈਮਰਾ ਕਰਿਓ ਬਈ, ਮੈਂ ਇੱਕ ਬੋਲੀ ਪਾਉਂ।
ਕਿਹੜੀ ਇਹੋ ਜਿਹੀ ਚੀਜ਼ ਆ ਕਿ ਜਿਹੜੀ ਹੈ ਨਾ ਕਿਤੇ ਨਾ ਕਿਤੇ ਜਾਂਦੀ ਤਾਂ ਹੈ ਪਰ ਖੜੀ ਇੱਕ ਥਾਂ ਦੀ ਰਹਿੰਦੀ ਆ?
ਨਿਗਾ ਨਿਗਾ।
ਸੜਕ।
ਸੜਕ, ਸੜਕ।
ਸੜਕ। ਨਿਗਾ ਸੌਖਾ ਹੈ।
ਨਿਗਾ ਦੀ ਤਾਂ ਆਏਂ ਆਊਗਾ, ਉਹ ਜਾ ਗਈ, ਉਹ ਗਈ, ਉਹ ਗਈ।
ਨਿਗਾ। ਬਈ ਮੈਂ ਇੱਕ ਬੋਲੀ ਪਾਉਣ ਲੱਗੀ।
ਦੋ ਸਿਪਾਹੀ ਲੜਦੇ ਜਾਣ, ਬੇਰੀ ਦੇ ਪੱਤੇ ਝੜਦੇ ਜਾਣ।
ਨਿੰਮ ਦੇ ਪੱਤੇ ਝੜਦੇ ਜਾਣ।
ਨਿੰਮ ਦੇ ਹੁੰਦੇ ਕਿ ਬੇਰੀ ਦੇ ਹੁੰਦੇ ਆ?
ਨਿੰਮ ਦੇ ਹੁੰਦੇ ਆ ਟੋਕੇ।
ਮੈਂ ਇੱਕ ਬੋਲੀ ਪਾਉਣੀ ਆ ਬਾਈ।
ਹਾਂ।
ਪਾਲਕ ਪਾਲਕ ਬੇੜਾ ਖੁੱਲਾ ਕਰੋ, ਬੇੜੇ ਦੀ ਮਾਲਕ ਨਹੀਂ, ਬੇੜਾ ਖੁੱਲਾ ਕਰੋ।
ਮੈਂ ਪਰ ਮੈਂ
ਉੜਦਾ ਉੜਦਾ ਮੋਰ ਚੀਚੀ ਉੱਤੇ ਬਹਿ ਗਿਆ, ਚੂੰ ਚਾ ਕਰਦੇ ਉੜਾ ਦਿੰਨੀ ਆ।
ਚੂੰ ਜਾਣੀ ਛੂੰ ਛਾਂ ਹੁੰਦਾ ਨਾ ਕਿ ਚੂੰ ਚਾ
ਤੈਨੂੰ ਗਿੱਧੇ,
ਨਹੀਂ
ਹੁੰਦਾ?
ਤੈਨੂੰ ਗਿੱਧੇ, ਤੈਨੂੰ ਗਿੱਧੇ ਵੀ ਨੱਚਣਾ ਮੈਂ ਸਿਖਾ ਦਿੰਨੀ ਆ।
ਨਹੀਂ, ਨਿਊ ਹੋਲੈਂਡ ਦਾ ਨਿਊ ਹੋਲੈਂਡ ਦਾ ਅੱਗਾ ਚੱਕ ਕੇ ਦਿਖਾ ਦਿੰਦੀ ਹਾਂ।
ਮੈਂ ਹਰੀ ਸੀ, ਮੇਰੇ ਬੱਚੇ ਕਾਲੇ ਸੀ, ਮੈਨੂੰ ਛੱਡ ਮੇਰੇ ਬੱਚੇ ਕਾਲੇ ਸੀ।
ਤੜ
ਬੈਂਗਣੀ।
ਉਹ ਨਹੀਂ, ਮਿਰਚ।
ਬੈਂਗਣੀ। ਪੇੜ।
ਇਲਾਇਚੀ।
ਇਲਾਇਚੀ, ਹਾਂ। ਉਹਦੇ ਨੂਰ ਨੂੰ ਅਸੀਂ ਆਹ ਪਾਈ ਸੀਗੀ।
ਇਲਾਇਚੀ।
ਖਣ ਖਣ ਦਾ ਦੋਨੇ ਹੀ ਉੱਧਰ।
ਮੈਨੂੰ ਇੱਕ ਬੋਲੀ ਯਾਦ ਆ ਰਹੀ ਹੈ, ਪਰ ਥੋੜੀ ਕੁ ਮੈਂ ਭੁੱਲ ਰਹੀ
ਮੈਂ
ਹੈਗਾ ਕੁਛ
ਆ।
ਕਿਹੜੀ ਇਹਦੀ ਚੀਜ਼ ਹੈ ਜਿਹੜੀ ਐ ਕਰਕੇ ਸਾਹ ਲੈਂਦੀ ਆ?
ਹੈ?
ਕਿਹੜੀ ਇਹਦੀ ਚੀਜ਼ ਆ ਜਿਹੜੀ
ਉਹ ਤਾਂ ਦਾਦੀ ਆ।
ਐ ਕਰਕੇ ਸਾਹ ਲੈਂਦੀ ਆ? ਨਾ ਦਾਦੀ ਆ।
ਨਹੀਂ, ਕੁਛ ਹੋਰ ਹੋਊਗਾ।
ਮੱਖੀ, ਡੱਡੂ।
ਹੈ?
ਆ ਡੱਡੂ।
ਹੈ?
ਉਹ ਐ ਕਰਕੇ ਸਾਹ ਲੈਂਦਾ ਹਨਾ?
ਡੱਡੂ।
ਹਾਂ, ਐ ਕਰਕੇ।
ਆਪਾਂ ਚਿੜੀ ਬੱਲੇ ਖੇਡਣ ਲੱਗੇ ਆ, ਚਿੜੀ ਬੱਲੇ ਦਾ ਵੀ ਬਲੌਗ ਬਣਾਉਂਦੇ ਆ ਇੱਕ।
ਅਰੇ ਯਾਰ, ਮੈਨੂੰ ਫੜ ਕੇ ਦਿਖਾ। ਮੈਂ ਨਹੀਂ।
ਹੋਰ ਪਾਓ।
ਆ
ਇਹਦਾ ਆਨਸਰ ਹੀ ਨਹੀਂ ਆਇਆ ਹਜੇ ਤੱਕ।
ਤੂੰ ਬਾਅਦ ਵਿੱਚ ਆਨਸਰ ਤੂੰ ਵੀ ਬੁੱਝ।
ਕਾਲਾ। ਹਾਂ, ਚਿੱਟੀ ਕੁੱਕੜੀ।
ਹਾਂ।
ਚਿੱਟੀ ਕੁੱਕੜੀ ਹਰੇ ਪੂੰਝੇ, ਜਿਹੜੀ ਮੇਰੀ ਬਾਤ ਨਾ ਪੁੱਛੂ ਉਹਦਾ ਪਿਓ ਰੂੜੀਆਂ ਖੋਚੂ।
ਮੂਲੀ।
ਚਿੱਟੀ ਕੁਕੜੀ ਨੀਲੇ ਪੈਰ, ਚੱਲ ਮੇਰੀ ਕੁਕੜੀ ਸ਼ਹਿਰੋਂ ਸ਼ਹਿਰ।
ਸੜਕ।
ਨਾ, ਇਹ ਨਾ ਦੱਸ ਦਿੰਦੀ ਵੀ ਜਿਹੜੀ ਇਹ ਚੀਜ਼ ਸੀ ਇਹ ਪਹਿਲਾਂ ਹੁੰਦੀ ਸੀਗੀ, ਹੁਣ ਮਤਲਬ ਇੰਨਾ ਨਹੀਂ ਹੈਗਾ ਗਾ, ਪਰ ਹੁੰਦੀ ਤਾਂ ਹੈਗੀ ਆ। ਦੱਸੋ।
ਕੀ ਹੋ ਸਕਦਾ?
ਚਿੱਟੀ ਕੁਕੜੀ ਨੀਲੇ ਪੈਰ, ਚੱਲ ਮੇਰੀ ਕੁਕੜੀ ਸ਼ਹਿਰੋਂ ਸ਼ਹਿਰ।
ਇੱਕ ਮਿੰਟ।
ਉਹ ਕਿਹੜੀ ਚੀਜ਼ ਹੈ ਜਿਹੜੀ ਗੈਸ ਤੇ ਰੱਖਣ ਤੋਂ ਬਾਅਦ ਵੀ
ਪਹਿਲਾਂ ਮੇਰੀ ਬਾਤ ਬੁੱਝ, ਪਹਿਲਾਂ ਮੇਰੀ ਬੁੱਝੋ ਪਹਿਲਾਂ।
ਸਾਗ ਮਾਲਾ।
ਕੀ?
ਸ਼ਗਮਲ।
ਚਿੱਟੀ ਕੁਕੜੀ ਨੀਲੇ ਪੈਰ, ਚੱਲ ਮੇਰੀ ਕੁਕੜੀ ਸ਼ਹਿਰੋਂ ਸ਼ਹਿਰ। ਖੜ ਜਾ।
ਚਿੱਟੀ ਕੁਕੜੀ ਨੀਲੇ ਪੈਰ।
ਆ ਐਸਾ ਹੋ ਸਕਦਾ।
ਇਹ ਬਾਲ।
ਲਾਲ ਕੁੱਕੜੀ।
ਲਾਲ ਕੁਕੜੀ ਐ ਵੇ।
ਚਲੋ। ਮੇਰੀ ਬਾਤ ਇਹ ਜੀ ਬਾਤ ਸੀ ਵੀ ਕਿਸ।
ਹੋਰ ਕੀ?
ਮੰਮੀ ਕਹਿੰਦੀ ਸਾਗ
ਨਾ।
ਹੋਰ ਕੀ?
ਬਲਦ।
ਬਾਲ।
ਨਾ।
ਕਿਹੜੀ ਇਹ ਚੀਜ਼ ਆ?
ਆਹੋ ਆਹੋ, ਬੈਗੜੀ ਬੈਗੜੀ।
ਨਾ।
ਹੋਰ ਕੀ ਹੋ ਸਕਦਾ?
ਲਿਆਏ।
ਉਹ ਆਪਦੀ ਉਹ ਆਪਦੀ ਚੱਲ।
ਚਿੱਠੀ ਆ। ਚਿੱਠੀ ਚਿੱਟੀ ਹੁੰਦੀ ਆ, ਨੀਲੀ ਸ਼ਾਹੀ ਆਪਾਂ ਲਿਖਦੇ ਆ।
ਨੀਲੇ ਪੈਰ, ਅਗਲਾ ਭਾਵੇਂ ਹਰੀ ਨਾ ਲਿਖ ਦੇ।
ਉਹ ਆਪਦੀ ਆਪਦੀ ਚੱਲ।
ਹਰੀ ਨਾ ਕਿਵੇਂ, ਨੀਲੀ ਸ਼ਾਹੀ ਨਾਲ ਲਿਖਦੇ ਸੀ, ਕਾਲੀ ਸ਼ਾਹੀ।
ਉਹ ਕਿਹੜੀ ਚੀਜ਼ ਹੈ ਜਿਹੜੀ ਗਰਮ ਕਰਨ ਤੇ ਵੀ ਜੰਮ ਜਾਂਦੀ ਹੈ?
ਓਏ, ਹੁਣ ਮੈਂ ਫੜੂੰਗੀ।
ਬਰਫ। ਗਰਮ ਕਰਨ ਤੇ ਜੰਮ ਜਾਂਦੀ ਆ।
ਰੋਟੀ ਆ।
ਜੰਮ ਜਾਂਦੀ ਹੈ ਗਰਮ ਕਰਨ ਤੇ ਵੀ।
ਓਏ, ਮੈਂ ਤੇ ਮਾਮੀ ਚਿੜੀ ਬੱਲਾ ਖੇਡਦੇ ਆ।
ਘਿਓ ਨਹੀਂ।
ਗੁਰਮਾਨ, ਗੁਰਮਾਨ, ਮੈਂ ਤੇ ਮਾਮੀ ਚਿੜੀ ਬੱਲਾ ਖੇਡਦੇ ਆ।
ਗਰਮ ਲੁੱਕ।
ਗੁਰਮਾਨ, ਮੈਂ ਤੇ ਮਾਮੀ।
ਖੜ ਜਾ।
ਮੋਮਬੱਤੀ।
ਹਾਂ।
ਮਾਮੀ, ਆਪਾਂ ਦੋਨੇ ਜਣੇ ਚਿੜੀ ਬੱਲਾ ਖੇਡੀਏ ਉਹ।
ਪਹਿਲਾਂ ਬਾਤਾਂ ਪੁੱਛਦੇ ਆ, ਹੋਰ ਹੋਰ ਪਾਓ।
ਪਲੀਜ਼ ਪਲੀਜ਼।
ਹੁਣ ਤੁਸੀਂ ਖੇਡ ਲਓ ਹੁਣ।
ਕਿਹੜੀ ਕਿਹੜੀ ਇਹ ਜਿਹੀ ਚੀਜ਼ ਆ ਜਿਹੜੀ ਬਿਨਾਂ ਖੰਭਾਂ ਤੋਂ ਉੱਡਦੀ ਆ?
ਹੈਂ?
ਕਿਹੜੀ ਇਹ ਜਿਹੀ ਚੀਜ਼ ਆ ਜਿਹੜੀ ਬਿਨਾਂ ਖੰਭਾਂ ਤੋਂ ਉੱਡਦੀ ਆ?
ਮਰਿਆ ਪੰਛੀ।
ਬਿਨਾਂ ਖੰਭਾਂ ਤੋਂ?
ਮਰਿਆ ਪੰਛੀ।
ਹਵਾ।
ਉਹ ਅਸੀਂ ਵੀ ਡਾਈ ਵੀ ਆ।
ਪਤੰਗ।
ਦਿਓ ਮਾੜਾ ਕਹਾ, ਤੁਸੀਂ ਵੀ ਪਾਓ ਇਹਨਾਂ ਨਾਲ।
ਕਿਹੜੀ ਚੋਰ ਚੱਲੇ
ਮੇਰੀ ਸੁਣੋ।
ਹਾਂ।
ਚੋਰ ਬੱਲੇ।
ਦੋ ਸੁੰਦਰ ਲੜਕੇ, ਦੋਨੋਂ ਇੱਕ ਰੰਗ ਦੇ, ਪਰ ਜੇ ਇੱਕ ਵਿਗੜ ਜਾਵੇ ਤਾਂ ਦੂਜਾ ਕੰਮ ਨਾ ਆਵੇ।
ਹਾਂ।
ਇਹ ਬਾਤ ਬਾਹਲੀ ਔਖੀ ਆ, ਬੁੱਝੋੜਾ।
ਅੱਖਾਂ।
ਦੋਨੋਂ ਇੱਕ ਰੰਗ ਦੇ।
ਅੱਖਾਂ।
ਆ ਮੈਨੂੰ ਪਤਾ ਲੱਗ ਗਿਆ।
ਹਾਂ, ਇਹਨੇ ਸਹੀ ਦੱਸਿਆ।
ਕੀ
ਜੁੱਤੇ।
ਹਾਂ।
ਬਾਪੂ,
ਜੁੱਤੇ।
ਉਰੇ ਲਿਆ, ਆਵਾਜ਼ ਨਹੀਂ ਆਉਣੀ। ਵੀ ਅੱਜ ਮੈਨੂੰ ਹੋਰ ਲੱਗਦਾ ਵੀ ਸਾਡਾ ਬਲੌਗ ਜਿਹੜਾ ਇੰਟਰਸਟਿੰਗ ਹੋਇਆ ਹੋਊਗਾ, ਕਿਉਂਕਿ ਅਸੀਂ ਵਿੱਚ ਮਸਤੀ ਬਹੁਤ ਕਰੀ ਆ। ਚੱਲ ਹੋਰ ਪਾ।
ਉਹ ਕਿਹੜੀ ਚੀਜ਼ ਜਿਹਨੂੰ ਖੰਭ ਨਹੀਂ ਹੁੰਦੇ ਪਰ ਫਿਰ ਵੀ ਹਵਾ ਚ ਉੱਡਦੀ ਹੈ?
ਪਤੰਗ।
ਮੈਨੂੰ ਪਤਾ ਵੀ।
ਐਨੀ ਸੌਖੀ ਬਾਤ ਕੱਲਾ ਕੱਲਾ ਬੰਦਾ ਪੁੱਜ ਲਊਗਾ।
ਉਹਦੀ ਗੀਜ਼ਰ ਥੱਲੇ ਬਾਲਟੀ ਤਾਂ ਨੀ ਲਾ ਕੇ ਤੇ ਜੱਗਾਂ ਨੂੰ ਪਾਣੀ ਡੁੱਲੀ ਜਾਵੇ।
ਨਹੀਂ, ਉਹ ਤਾਂ ਆ ਪਈ ਆ।
ਬਾਲਟੀ ਤਾਂ ਲਾਈ ਨਹੀਂ ਉਹਨੇ।
ਉਸ ਪੰਛੀ ਦੇ ਨਾਮ ਦੱਸੋ ਜਿਹਦਾ ਮਤਲਬ ਅੰਗਰੇਜ਼ੀ ਵਿੱਚ ਜ਼ਿਆਦਾ ਹੁੰਦਾ।
ਕਬੂਤਰ।
ਪੰਛੀ ਦਾ ਨਾਮ?
ਹਨ।
ਹਾਂ, ਉਹ ਪੰਛੀ ਦਾ ਨਾਮ ਦੱਸੋ ਜਿਹਦਾ ਮਤਲਬ ਅੰਗਰੇਜ਼ੀ ਵਿੱਚ ਜ਼ਿਆਦਾ ਹੁੰਦਾ।
ਮਾਰ ਮਾਰ।
ਹੈਂ?
ਉਹ ਪਿੱਛੇ ਪੜ ਗਿਆ।
ਉਹ ਆਪਾਂ
ਹਰੇਕ ਲਫ਼ਜ਼ ਦੇ ਮਗਰ ਵੀ ਕਈ ਵਾਰ ਆ ਜਾਂਦਾ।
ਆਪਾਂ ਦੋਨੇ ਬੋਲਦੇ।
ਮੋਰ ਆ, ਹਾਂ ਉਹ ਹੈ ਨਾ।
ਮੋਰ ਹੋ ਸਕਦਾ, ਉਹ ਹਰੇਕ ਚੀਜ਼ ਦੇ ਵਿੱਚ ਆਉਂਦਾ ਮੋਰ।
ਉਹ ਕਿਹੜੀ ਚੀਜ਼ ਜਿਹੜੀ ਪੂਰੇ ਸ਼ਹਿਰ ਮੰਦਰ ਚ ਪੂਰੇ ਸ਼ਹਿਰ ਚ ਘੁੰਮਦੀ ਆ ਪਰ ਮੰਦਰ ਜਾਂ ਗੁਰਦੁਆਰੇ ਜਾਣ ਤੋਂ ਡਰਦੀ ਆ?
ਹੁੰਦੀ ਆ। ਚੋਰ।
ਭੂਤ ਪ੍ਰੀਤ ਹੋਊਗੀ।
ਨਹੀਂ, ਚੋਰ ਆ, ਕਿਉਂਕਿ ਚੋਰ ਰੱਬ ਤੋਂ ਡਰਦੇ ਆ। ਯਾਰ, ਭੂਤ ਆ ਇਹਦਾ।
ਜਹਾਜ਼।
ਹੈਡ ਦੇਣਾ, ਹੈਡ ਦੇਣਾ।
ਜਹਾਜ਼, ਜਹਾਜ਼ ਤਾਂ ਨਹੀਂ ਹੁੰਦਾ। ਨਹੀਂ, ਇਹ ਤਾਂ ਨਹੀਂ ਹੋ ਸਕਦਾ ਗਾ।
ਗੁਰਦੁਆਰੇ ਮੰਦਰ ਜਾਣ ਤੋਂ ਡਰਦੀ ਆ।
ਸ਼ਾ ਜਹਾਜ਼।
ਚੋਰ।
ਆਹ ਵਿੱਚ ਨਾ ਆਵਾਜ਼ ਆਉਂਦੀ ਹੋਵੇ, ਉਹਨੂੰ ਆਪ ਨੂੰ ਨਹੀਂ ਪਤਾ ਜਿਹਨੇ ਬਾਤ ਪਾਈ ਆ। ਚੱਲ ਖੜ ਜਾ। ਆਹ ਆਵਾਜ਼ ਬੰਦ ਕਰੋ।
ਗਾਇਸ, ਵੀਰੇ ਅੱਜ ਦਾ ਸਾਡਾ ਬਹੁਤ ਜ਼ਿਆਦਾ ਵਧੀਆ ਬਲੌਗ ਆ। ਹੁਣ ਅਸੀਂ ਚਿੜੀ ਬੱਲਾ ਖੇਡਾਂਗੇ, ਤੁਸੀਂ ਉਹਦਾ ਵੀ ਸਾਡਾ ਬਲੌਗ ਦੇਖੋ।
ਉਹ ਕਿਹੜੀ ਚੀਜ਼ ਹੈ ਜਿਹਦੇ ਵਿੱਚ ਫੁੱਲ, ਫਲ ਅਤੇ ਮਠਿਆਈ ਤਿੰਨਾਂ ਤਿੰਨਾਂ ਦੇ ਨਾਮ ਹੁੰਦੇ
ਤਿੰਨਾਂ ਦੇ ਨਾਮ ਆਉਂਦੇ ਆ।
ਗੁਲਾਬ ਜਾਮਣ।
ਸੁਣ ਕੇ।
ਆ?
ਦੇਖ ਗਈ ਮੈਂ।
ਦੇਖਿਓ।
ਫੁੱਲ, ਫਲ ਤੇ ਹੋਰ ਕਾਹਦਾ ਸੀ?
ਉਹ ਕਿਹੜੀ ਚੀਜ਼ ਆ ਜਿਹੜੀ ਪਾਣੀ ਤੋਂ ਬਣਦੀ ਹੈ ਪਰ ਸੂਰਜ